ਉਹ ਤੇਰੀ ਨਾਨੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ?
ਹਾਂ, ਠੀਕ ਠਾਕ।
ਪਰਮਾਤਮਾ ਸਾਰਿਆਂ ਠੀਕ। ਆ ਕੀ ਤੂੰ ਨਾ ਛੇੜ।
ਆ ਦੇ ਜੋਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਧਰ ਆ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੱਦਲ ਦੇਖੋ ਸਾਡੇ। ਹਾਏ, ਸਹੀ ਗੱਲ।
ਉੱਥੇ ਵੀ ਤਾਂ ਆਂਟੀ ਇਹੋ ਜਿਹੀ ਹੋਣਗੇ।
ਲਓ ਜੀ ਪੌਦੇ। ਨਾ ਨਾ, ਉੱਥੇ ਵੀ ਮੇਰੇ ਸਾਡੇ ਪਿੰਡ ਵੀ ਗੱਲ
ਨਾ ਨਾ, ਕੁਛ ਨਹੀਂ ਆਣੀ ਸੀ।
ਵੀਰੇ ਅੱਜ ਬੈਠੀ।
ਉਹ ਯਾਰ, ਉਹ ਕਿਹੜਾ?
ਆਹ ਦੇਖ ਲਓ ਮਾਂ ਪੁੱਤ, ਆਹ ਦੇਖ ਲੜਦੇ।
ਦੇਖ, ਦੇਖੋ ਜੀ, ਇਹ ਕਹਿੰਦੀ, ਮੇਰੀ ਮੰਮੀ ਕਹਿੰਦੀ ਕਹਿੰਦੀ ਮੈਨੂੰ ਸਿੱਕਮ ਦਾ ਨਹੀਂ ਪਤਾ। ਮੈਂ ਕੱਲ ਵੀਹ ਰੁਪਏ ਦਾ ਤਾਂ ਹੀ ਵੀਹ
ਇਹ ਕਹਿੰਦਾ ਮੈਂ ਆਪਦੀ ਮੰਮੀ ਨੇ ਕਹਿੰਦਾ ਤੈਨੂੰ ਸਿੱਕਮ ਘੁਮਾ ਕੇ ਲਿਆਉਂਗਾ।
ਹਾਂ, ਸਿੱਕਮ ਘੁਮਾ ਕੇ ਲਿਆਉਂਗਾ, ਚਾਹੇ ਮੈਨੂੰ ਆਉਂਦਾ ਨਾ ਹੋਵੇ, ਆਪ ਸਿੱਕਮ ਦਾ ਨਾਮ ਪਾਉਣਾ।
ਕੱਲ੍ਹ ਨੂੰ ਚੱਲਾਂਗੇ।
ਗੱਲ ਤਾਂ ਹੈ ਨਾ, ਕਹਿੰਦੀ ਮਹਾ ਭੂਟਾਨ ਦੇ ਨਾਲ ਆਉਂਦਾ ਕਿ ਭੂਟਾਨ ਕਿੱਥੇ ਆ? ਮਹਾ ਨੇਪਾਲ ਦੇ ਨਾਲ। ਕਹਿੰਦੀ ਨੇਪਾਲ ਕਿੱਥੇ ਆ? ਮਹਾ ਪਤਾ ਨਹੀਂ ਕਿਹਦੇ ਨਾਲ ਆ।
ਇਹ ਬਠਿੰਡੇ ਦੇ ਕੋਲ ਆ।
ਹੈਂ?
ਐਂ ਕਹਿੰਦਾ ਸੀ ਬਠਿੰਡੇ ਦੇ ਕੋਲ ਆ।
ਨਾ ਨਾ, ਮਹਾ ਦੇ ਵੇਲੇ।
ਤੇਰੇ ਅੰਕਲ ਦੀ ਨਾ ਭੂਆ ਦਾ ਮੁੰਡਾ ਸੀ, ਉਹਦਾ ਨਾਂ ਅਮਰੀਕਾ ਸੀ। ਅਸੀਂ ਹੱਸਣ ਲੱਗ ਗਏ। ਅਸੀਂ ਕਹਿੰਦਾ ਵੀ ਵੀ ਕਿਸੇ ਦੀ ਨਾ ਇੰਟਰਵਿਊ ਸੀ ਤੇ ਉਹਦਾ ਨਾਂ ਅਮਰੀਕਾ ਸੀ, ਵੀ ਉਹਨੂੰ ਉਹਨਾਂ ਨੇ ਗੋਰਿਆਂ ਜਦੋਂ ਇੰਟਰਵਿਊ ਪੁੱਛੀ, ਇਟਲੀ ਜਾਣਾ ਸੀ ਉਹਨੇ, ਵੀ ਅਮਰੀਕਾ ਕਿੱਥੇ ਆ? ਤੇ ਕਿਸੇ ਨਾਲ ਵਾਲੇ ਨੂੰ ਪੁੱਛਿਆ, ਦੋ ਤਿੰਨ ਜਣਿਆਂ ਨੇ ਜਾਣਾ ਸੀ, ਉਹ ਇੰਟਰਵਿਊ ਹੁੰਦੀ ਸੀ। ਤੇ ਅਸੀਂ ਉਹਨੂੰ ਦੱਸਣ ਲੱਗੇ ਸੀ ਕਿ ਵੀ ਉਹਨੂੰ ਪੁੱਛਿਆ ਵੀ ਅਮਰੀਕਾ ਕਿੱਥੇ, ਵੀ ਮਾਰੀ ਤਾਂ ਅਮਰੀਕੇ ਨੂੰ ਬਾਤ ਸੀ ਵੀ ਅਮਰੀਕਾ ਕਿੱਥੇ ਆ। ਤੇ ਉਹ ਉਹ ਨਾ ਮਾਰੀ ਦਾ ਸੱਚ ਉਹਨਾਂ ਨੇ ਕਿਹਾ ਸੀ ਅਮਰੀਕਾ ਕਿੱਥੇ ਕਾ ਅਮਰੀਕਾ ਕਿੱਥੇ ਆ?
ਅਮਰੀਕੇ ਨੂੰ ਆਵਾਜ਼ ਮਾਰਨੀ। ਅੱਛਾ ਜੀ।
ਅਮਰੀਕਾ ਕਿੱਥੇ ਆ? ਤੇ ਉਹ ਗਾਂ ਸੀਗਾ ਨਾਂ ਕਿਸੇ ਦਾ ਅਮਰੀਕਾ, ਤੇ ਉਹ ਕਹਿੰਦੇ ਜਦੋਂ ਪਿਸ਼ਾਬ ਕਰਨ ਗਿਆ, ਉਹ ਗੱਲ ਇਹਦੀ ਹੋ ਗਈ। ਤੇ ਉਹ ਉਹ ਤੇਰੇ ਅੰਕਲ ਦੀ ਤੇਰੇ ਅੰਕਲ ਦੀ ਭੂਆ ਦਾ ਮੁੰਡਾ ਸੀ ਅਮਰੀਕਾ ਦਾ ਨਾ। ਅਸੀਂ ਉਹਨੂੰ ਗੱਲ ਦੱਸਣ ਲੱਗ ਗਏ ਤੇ ਉਹਨੂੰ ਅਸੀਂ ਅਸੀਂ ਉਹਨੂੰ ਪੁੱਛਣ ਲੱਗ ਗਏ, ਅਸੀਂ ਕਿ ਤੂੰ ਦੱਸ ਅਮਰੀਕਾ ਕਿੱਥੇ ਆ? ਕਹਿੰਦਾ ਹੈਗਾ ਗਾ ਵੱਡੀ ਗੱਲ ਦੇ ਨਾਲ। ਉਹ ਵੀ ਇਹ ਦੇਰ ਗਈ ਸੀ। ਆ ਜਿੰਮੂ ਬੈਠਾ ਲੈ।
ਉਹ ਮੇਰੀ ਮੰਮੀ ਵਰਗਾ ਸੀ।
ਲੈ। ਰੋਟੀਆਂ ਖਾਓ ਤੇ ਸੌ ਚੱਕੋ, ਬਿਸਤਰੇ 'ਚ ਵੜੋ, ਮੀਂਹ ਚੜਿਆ ਹੁੰਦਾ ਹੈ।
ਨਾ ਨਾ। ਉਹਨਾਂ ਨੂੰ ਪਤਾ ਕੀ ਦੱਸਿਆ?
ਬਿਸਤਰਿਆਂ 'ਚ ਵੜੋ, ਮੀਂਹ ਚੜਿਆ ਹੁੰਦਾ।
ਦੱਸਿਆ ਛੋਟੇ ਹੀ ਵਾਲਾ ਪੀਂਦਾ ਰਹਿੰਦਾ ਕਿ ਰਾਤ ਨੂੰ ਕਦੇ ਬਾਰਾਂ ਵਜੇ ਕਰਾ ਨੂੰ, ਕਦੇ ਇੱਕ ਵਜੇ।
ਜਿਹੜਾ ਤੂੰ
ਮੈਂ।
ਉਹ ਕਹਿੰਦੀ ਪੜਦਾ ਨਾਨੀ ਕਹਿੰਦੀ।
ਪੜਦਾ, ਪੜਨ ਵਾਲਾ ਪੀਂਦਾ ਹੀ ਹੁੰਦਾ।
ਆਂਟੀ, ਇਦੋਂ ਤਾਂ ਕਾਫੀ ਲੈ।
ਇਹਨਾਂ ਨੀਂਦ ਨਹੀਂ ਆਉਂਦੀ ਪਤਾ।
ਸਹੀ ਗੱਲ ਆ ਨਾ ਆਂਟੀ? ਇੱਕ ਕੱਪ 'ਚ ਕਿੰਨੇ ਪਾਏ ਪਾਵੇ?
ਲੋ।
ਜਿਵੇਂ ਬਾਈ।
ਦੇਖੀ ਜਿੰਮੀ ਨਾ ਆ ਜੇ ਇੱਧਰ। ਜਿੰਮੂ ਕਿਵੇਂ ਥੱਕ ਗਿਆ? ਜਾ ਪਾਣੀ ਪੀ ਲਾ ਜਾ। ਜਿੰਮੂ ਭੱਜ ਵਾਲਾ ਲਿਆ ਜਾ। ਲੋ ਜੀ, ਆਪਾਂ ਕੱਪੜੇ ਲਾ ਲਏ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ। ਆ ਜਾ ਇੱਧਰਲੇ ਪਾਸੇ ਜਮੀ ਬਰਾਉ ਹੋਇਆ ਪਿਆ, ਮੈਂ ਤਾਂ ਦੇਖ ਕੇ ਇੱਕਦਮ ਹੋ ਗਿਆ। ਆ ਜਾ ਮੈਨੂੰ ਭੱਜੇ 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 ਲੈ ਵੀ ਆ ਗਿਆ। ਆਪ ਹੀ ਆਪ ਹੀ ਖੋਲ ਕੇ, ਹੁਣ ਤਾਂ ਆਪ ਹੀ ਖੁੱਲ੍ਹ। ਚੁੱਲ੍ਹਾ ਚੁੱਲ੍ਹਾ ਵੀ ਢੱਕੀਏ, ਹੋਰ ਵੀ ਸਮਾਨ ਆ। ਬਹੁਤ ਜ਼ਿਆਦਾ ਬੱਦਲ ਜਿਹੜੀ ਨਹੀਂ ਪਤਾ ਹੋਣੀ ਹੋਣੀ ਬਾਹਰ ਜੀ। ਫਿਰ ਮੋਠਾਂ ਦਾਲ ਘੱਟੋ ਘੱਟ ਛੇ ਸੱਤ ਸੀਟੀਆਂ ਮਾਰਦੀਆਂ। ਮੋਠਾਂ ਦਾਲ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਨਾ, ਕਿਉਂਕਿ ਇਹ ਨਾ ਇਹਦੇ 'ਚ ਕੋਕਰੂ ਹੁੰਦੇ, ਕੋਕਰੂ ਕੋਕਰੂ ਵੀ ਕਹਿੰਦੇ, ਕੋਕੜੂ ਵੀ ਕਹਿੰਦੇ ਆ। ਫਿਰ ਉਹ ਉਹ ਉਹਦੇ ਕਰਕੇ ਸੀਟੀਆਂ ਬਾਹਲੀਆਂ ਪਾਉਣ ਪੈਂਦਾ, ਜਾਂ ਇਹਨੂੰ ਸੁਬਾਹ ਹੀ ਧਰ ਦੇਵੇ ਹਰ 'ਚ, ਫਿਰ ਵਧੀਆ ਬਣੀ ਜਾਂਦੀ ਰਹਿੰਦੀ। ਫਿਰ ਉਹ ਮੈਨੂੰ ਤਾਂ ਆਈਂ ਆਈ ਜਾਂਦਾ ਬੜਾ ਮੌਸਮ। ਸਭ ਤੋਂ ਪਹਿਲਾਂ ਮੈਂ ਢੱਕਦੀ ਹਾਂ ਚੁੱਲ੍ਹਾ, ਠੀਕ ਹੈ, ਤੇ ਸਮਾਨ ਆਲਤੂ ਫਾਲਤੂ ਆਪਾਂ ਸਾਰਾ ਚੱਕਦੇ ਹਾਂ ਤੇ ਚੁੱਲ੍ਹਾ ਮੇਰਾ ਨੰਗਾ।
ਅੰਗੀਠੀ ਆਪਾਂ ਚੱਕ ਕੇ ਰੱਖਦੇ ਹਾਂ ਉੱਧਰ। ਚੱਲ ਜੀ ਅੰਦਰ ਓਏ। ਕਿੰਨਾ ਉਹ ਤੈਨੂੰ ਨੀ ਆਵਾਜ਼ ਮਾਰੀ ਆ ਜਿੰਮੇ ਉਧਰ ਪਤਾ ਨਹੀਂ ਕੀ ਕਹਿ ਤੇ ਇਹਨੂੰ ਐ ਲੱਗਿਆ ਜਿੰਮੀ ਨੂੰ ਮੈਨੂੰ ਆਵਾਜ਼ ਮਾਰਦੇ, ਉਹ ਮਾਣੋ ਨੂੰ ਮਾਰਦੇ ਉਹ ਬਿੱਲੀ ਨੂੰ। ਲਓ ਵੀ ਟਾਈਮ ਲੱਗੂਗਾ ਦਾਲ ਨੂੰ। ਸਰਦਾਰ ਜੀ ਮੈਨੂੰ ਕਹਿੰਦੇ ਪਾਠ ਕਰਨ ਗਏ ਸੀਗੇ ਪਹਿਲਾਂ, ਅਸੀਂ ਢਾਈ ਕੁ ਵਜੇ ਚਾਹ ਪੀਤੀ, ਫਿਰ ਮੈਨੂੰ ਕਹਿੰਦੇ ਆ ਮੈਂ ਆ ਕੇ ਛੇ ਕੁ ਵਜੇ ਪੀਊਂਗਾ। ਵੀ ਉਹ ਕਈ ਨਾ ਮਿੱਠਾ ਵੱਧ ਪਾ ਦਿੰਦੇ ਆ ਸ਼ੂਗਰ ਕਰਕੇ। ਆਏ ਨਹੀਂ, ਸਾਢੇ ਛੇ ਹੋ ਗਏ, ਸੱਤ ਵਜੇ ਆਉਣਗੇ, ਉਦੋਂ ਤੱਕ ਬਣ ਜੂਗੀ ਦਾਲ ਵਧੀਆ। ਪਾਣੀ ਹੈ ਨਹੀਂ ਉਹਦੇ 'ਚ? ਪਾਣੀ ਪੀਣਾ ਜੇ ਮੈਨੂੰ ਵਿਚਾਰ ਨੂੰ ਪਿਆਸ ਬਹੁਤ ਆਹ ਹੈਗਾ ਪੁੱਤ, ਆਹ ਤੇ ਪਾਣੀ ਤਾਂ ਪਿਆ ਇਹਦੇ 'ਚ, ਪਾਣੀ ਪੀ ਲੈ ਲੈ। ਕਿੱਥੇ ਜਾਣਾ? ਸੁੱਚੂ ਕਰਨ ਜਾਣਾ? ਡੈਡੀ ਆਉਣ ਵਾਲੇ, ਚੱਲਦੇ ਆ, ਚੱਲਦੇ ਚੱਲਦੇ ਆ। ਪੀ ਲਾ, ਪੀ ਲਓ, ਪੀ ਲਓ, ਪੀ ਲਓ, ਪੀ ਲਾ, ਪੀ ਲੈ ਪਾਣੀ। ਗਰਮੀ ਆਉਂਦੀ ਹੈ, ਲਾਡੂ ਨੂੰ ਲੱਗ ਗਿਆ ਜੀਭਾਂ ਕੱਢਣ ਹੁਣੇ ਇੰਨੀ ਕੁ ਧੁੱਪ ਨਾਲ ਹੀ। ਬੱਦਲ ਹੋਇਆ ਪਿਆ ਨਾ, ਉਹਦੇ ਨਾਲ ਮੌਸਮ ਗਰਮ ਜਿਹਾ ਹੋਇਆ ਪਿਆ। ਲੈ ਪੀ ਲਾ ਪਾਣੀ। ਕੱਪੜੇ ਮੈਂ ਹੁਣੇ ਲਾਹ ਕੇ ਲਈ, ਪੱਗਾਂ ਚਾਰ ਪੱਗਾਂ ਹੀ ਵੱਡੀਆਂ ਹੁੰਦੀਆਂ ਸੀ ਨਾ, ਮੈਥੋਂ ਤੈਹਾਂ ਨਹੀਂ ਲੱਗਣੀਆਂ। ਸਰਦਾਰ ਜੀ ਆਉਣਗੇ ਫਿਰ ਤੈਹਾਂ ਲਵਾਓ ਜੀ। ਅੱਜ ਮੈਂ ਚਾਦਰ ਬਦਲੀ ਆ, ਆ ਮੈਂ ਥੋੜ੍ਹੀ ਜਿਹੀ ਕੋਟਨ ਦੀ ਵਿਛਾਤੀ, ਮੈਂ ਕਿਹਾ ਬਾਹਲੀ ਉਹ ਸੀਗੀ ਆਪਣੀ। ਜਿਵੇਂ ਜੀ ਮੈਂ ਤਾਂ ਬੈਠ ਗਈ ਉੱਥੇ,
आइसक्रीम मुझे एक झनझनाहट
ਬਾਹਲੀ ਉਹ ਸੀ ਗਰਮ ਜੀ ਬਾਹਲੀ, ਸੁਣ ਤਾਂ ਗਰਮੀ ਆਉਂਦੀ ਸੀਗੀ। ਤੇ ਆਹ ਠੀਕ ਹੈ, ਨਾ ਗਰਮ ਹੈ ਨਾ ਠੰਡੀ ਹੈ। ਇਹ ਗਰਮੀ 'ਚ ਵੀ ਗਰਮੀ ਹੁੰਦੀ। ਡੈਡੀ ਆ ਗਿਆ ਜਿਵੇਂ ਭੱਜ ਕੇ ਗਿਆ ਤੇ ਜਾਂ ਬੱਚੇ ਆ। ਮਨੀ ਹੁਣੀ, ਮਨੀ ਬੋਲਦਾ ਤੇ ਮਨੀ ਦੀ ਅਵਾਜ ਸੁਣਦੀ। ਮਨੀ ਆ ਗਿਆ, ਮਨੀ ਆ, ਆ ਜਾ, ਆ ਜਾ, ਕਿਤੇ ਨਹੀਂ ਜਾਣਾ। ਮੇਰੀ ਮਨੀ ਦੀ ਅਵਾਜ ਸੁਣ ਕੇ ਗਿਆ ਭੱਜ ਕੇ। ਜਿਮੂ ਆ ਜਾ, ਆ ਜਾ ਜਿਮੂ, ਉਰੇ ਆ ਜਾ ਪੁੱਤ। ਮਨੀ ਦੀ ਅਵਾਜ ਸੁਣੀ ਹੈ। ਕਿੱਥੇ ਮਨੀ? ਮਨੀ ਆਵਾਜ਼ ਮਾਰ। ਮਨੀ, ਓਏ ਮਨੀ, ਕਿੱਥੇ ਮਨੀ? ਮਨੀ ਕੋਲ ਜਾਣਾ। ਮਨੀ, ਮਨੀ ਓਏ, ਮਨੀ ਓਏ, ਆਏ ਹਾਏ ਹਾਏ, ਭੌਂ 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 ਭੌਂ। ਹਾਏ ਹਾਏ, ਜਿਮੂ ਲੜ ਪਏ, ਲੜ ਪਏ, ਲੜ। ਲੈ ਵੀ ਟਲਿਆ ਨਹੀਂ, ਬੱਦਲ ਤਾਂ ਬਹੁਤ ਚੜਿਆ ਪਿਆ, ਮੈਂ ਤਾਂ ਇਸ ਟਲ ਗਿਆ। ਲੈ ਵੀ ਸ਼ਾਮ ਦੇ ਵੱਜ ਗਏ ਸੱਤ, ਈਵਨਿੰਗ, ਤੇ ਜਿੰਮੇ ਨੂੰ ਹੁਣ ਮੈਂ ਦਸ ਕੁ ਮਿੰਟ ਇੱਥੇ ਘੁਮਾ ਲਾਂ। ਚੱਲ ਆ ਜਾ, ਇਸ ਟਾਈਮ ਨਾ ਰਸ਼ ਹੁੰਦਾ, ਕੋਈ ਨਾ ਕੋਈ ਆਈ ਜਾਂਦਾ। ਆ ਜਾ, ਚੱਲ ਆ ਜਾ, ਆ ਜਾ, ਆ ਜਾ, ਆ ਜਾ, ਰੁਕ ਜਾ, ਇੱਥੇ ਬੈਠ ਜਾ। ਲੈ ਵੀ ਜਿੰਮ ਨਿਕਲਿਆ ਬਾਹਰ, ਹੁਣ ਬਹੁਤ ਫਿਰਦਾ ਬਾਹਰ। ਅੱਛਾ ਇੱਧਰ ਆ, ਇੱਧਰ ਨਹੀਂ ਜਾਣਾ, ਇਹ ਮੋਟਰਸਾਈਕਲ ਆਉਂਦਾ, ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ ਪਾਸੇ ਪਾਸੇ, ਇੱਧਰ ਆ, ਇੱਕ ਮਿੰਟ ਉਰੇ ਆ।
ਲੈ ਵੀ ਇਹਨੂੰ ਲਿਜਾਵਾਂ ਕੀ, ਮੈਂ ਤਾਂ ਇੱਥੇ ਸੁਸੂ ਕਰ ਲਿਆ ਮੈਂ ਬਾਹਰ 'ਚ। ਉਰਿਆ ਜਿਮੂਰਿਆ, ਠਹਿਰ, ਬਾਹਰ ਭੱਜਦੀ ਸੀਗੀ ਉੱਧਰ। ਚੱਲ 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 ਚੱਲ, ਬਸ ਸੁਸੂ ਕਰ ਲਿਆ ਬਸ, ਹੁਣ ਫਿਰ ਠੀਕ ਹੈ। ਡੈਡੀ ਆ ਤੇ ਚੱਲਾਂਗੇ ਆਪਾਂ। ਸੁਸੂ ਕਰ ਲਿਆ ਹੁਣ ਤੂੰ ਹਨਾ, ਸੁਸੂ ਬਾਹਰ ਹੀ ਕਰਿਆ ਸੀ। ਜਿੱਥੇ ਜ਼ੋਰ ਪੈ ਗਿਆ ਉੱਥੇ ਹੀ ਕਰ ਲਿਆ ਹੁਣ ਵਿਚਾਰੀ ਨੇ। ਇਹਨੇ ਕੀ ਕਰੇ, ਆਹ ਕੱਪੜੇ ਚੱਕਣੇ ਆ, ਧੋਤੇ ਹੋਏ ਆ ਵੀ। ਚੱਲ ਆ ਜਾ ਫਿਰ, ਬਹਿਣਾ ਇੱਥੇ, ਬਹਿ ਜਾ, ਬੈਠ ਜਾ। ਪਾਲਕ ਬਾਹਲੀ ਹੋਈ ਪਈ ਆ, ਪੱਕਦੀ ਜਾਂਦੀ ਹੈ। ਜੇ ਕੋਈ ਬਣਾਵੇ ਤਾਂ ਦੇ ਦਾਂਗੇ ਆਪਾਂ। ਆਹ ਕਿੰਨਾ ਸੋਹਣਾ। ਹਾਂ ਚੱਲਣਾ ਲੱਗਦਾ ਬਾਹਰ ਬੈਠਾ ਬੱਚਿਆਂ ਦਾ ਰੌਲਾ ਸੁਣਦਾ। ਉਹ ਮਨੀ ਆ ਸਾਡੇ ਨਾ, ਇਹ ਮੁੰਡਾ ਇਹਨਾਂ ਦਾ ਨਾਲ ਵਾਲਿਆਂ ਦਾ, ਤੇ ਇਹ ਨਾ ਉਹਦੀ ਆਵਾਜ਼ ਸੁਣ ਕੇ ਨਾ ਗਈ ਮਨੀ ਦੀ, ਫਟਾਫਟ ਭੱਜੀ ਬਾਹਰ। ਅੱਛਾ, ਹੁਣ ਅੰਦਰ ਆਉਣ ਨੂੰ ਬੈਠਾ ਵਾ। ਅੰਦਰ ਤਾਂ ਦਰਵਾਜ਼ਾ ਖੁੱਲ੍ਹਾ ਹੀ ਹੈ, ਖੋਲ੍ਹ ਲੈਂਦੀ ਹੁੰਦੀ ਆਪ ਹੀ। ਜਿਵੇਂ ਅੰਦਰ ਆਉਣਾ ਆ, ਬੈਠਾ ਵਾ। ਆ ਜਾ ਆ ਜਾ ਆ ਜਾ ਬੁੱਕੂ, ਆ ਜਾ ਆ ਜਾ। ਮਨੀ ਨਾ ਖੇਡਣਾ ਕਿੱਥੇ? ਮਨੀ ਮਨੀ ਖੇਡੀ ਜਾਂਦਾ ਦੇਖੀ। ਮਨੀ ਨਹੀਂ ਪੁੱਤ, ਹੁਣ ਰਾਤ ਨਹੀਂ ਰਾਏ, ਮਨੀ ਕੋਲ ਨਹੀਂ ਹੁਣ ਜਾਣਾਗਾ। ਆ ਜਾ ਆ ਜਾ, ਚਲ ਆ ਜਾ। ਚੀਜ਼ੀ ਕਿਤੇ ਮੈਂ ਬਿਸਕੁਟ ਖਾਣੇ ਆ ਜਾ, ਬਿਸਕੁਟ ਦੇਵਾਂ, ਆ ਜਾ ਬਿਸਕੁਟ ਖਾਈਏ। ਆ ਜਾਓ ਆ ਜਾਓ, ਆ ਜਾਓ, ਭੱਜੋ ਭੱਜੋ ਭੱਜੋ, ਆ ਜਾ ਆ ਜਾ, ਬਿਸਕੁਟ ਖਾਈਏ। ਮਸਾਂ ਬਣਾਈ ਹੈ, ਆ ਹੀ ਗਿਆ। ਮਨ ਨਹੀਂ ਪਿਆ ਮੇਰਾ ਬੋਬੂ ਗਿਆ, ਹਾਂ ਮੇਰਾ ਬੋਬੂ ਮਨ ਨਹੀਂ ਪਿਆ। ਮੈਂ ਟੇਬਲ ਵਿਹਲਾ ਕਰਤਾ, ਥੋੜਾ ਜਿਹਾ ਬਸ ਰਹਿੰਦਾ ਸਮਾਨ। ਇੱਧਰਲੇ ਸਟੋਰ 'ਚ ਚੱਕ ਗਿਆ, ਇਹਦੇ 'ਚ ਧਾਰਮਿਕ ਬੁੱਕਸ ਰੱਖੀਆਂ, ਦੇਖ ਥੋੜ੍ਹੀਆਂ ਜਿਹੀ ਰੱਖਦੀਆਂ। ਦੇਖ ਆਹ ਤਾਂ ਮੈਂ ਉਹ ਤਾਂ ਚੱਲ ਚੱਲਦੇ ਨੇ ਨਾ। ਮੈਂ ਕਿਹਾ ਮਿੱਟੀ ਘੱਟੇ ਤੋਂ ਜਦੋਂ ਕਿਤੇ ਲੋੜ ਪੈਂਦੀ ਉਦੋਂ ਮਿੱਟੀ ਘੱਟੇ ਤੋਂ ਬੱਚੇ ਝਾੜ ਝੂੜ ਲਾਉਂਦੇ, ਮਿੱਟੀ ਘੱਟਾ ਪੈਣ ਤੋਂ। ਤੇ ਇੱਧਰੋਂ ਵੀ ਖਾਲੀ ਕਰਤਾ, ਸਾਰੀਆਂ ਬੁੱਕਸ ਚੱਕਤੀਆਂ। ਬਸ ਇੰਨੀ ਕੁ ਸਫਾਈ ਕੀਤੀ ਹੈ ਜਾਂ ਥੋੜ੍ਹੀ ਜਿਹੀ ਸਟੋਰ ਦੀ ਕੀਤੀ ਹੈ, ਕੁਛ ਕੁ ਕੱਲ੍ਹ ਨੂੰ ਕਰਾਂਗੇ। ਲਓ ਜੀ, ਮੈਂ ਗੁੰਨਦੀ ਆਟਾ। ਮੈਂ ਤੁਹਾਨੂੰ ਸੱਚਾਈ ਦੱਸਦੀ, ਮੈਂ ਨਾ ਮਿਰਚ ਆਇਆ ਸੀ ਚਾਰ ਵੱਡੀਆਂ ਤੜਕਣ ਵਾਲੀਆਂ, ਵੈਸੇ ਤੜਕ ਕੇ ਖਾਣ ਵਾਲੀਆਂ ਸਬਜ਼ੀਆਂ, ਉਹ ਬਣਾ ਕੇ ਖਾਊਂਗੀ, ਕਿਉਂਕਿ ਮੈਨੂੰ ਨਾ ਮੋਠਾਂ ਦਾਲ ਘੱਟ ਪਸੰਦ ਹੈ। ਸੱਚਾਈ ਦੱਸਦੀ, ਮੈਨੂੰ ਪਸੰਦ, ਮੈਨੂੰ ਜੇ ਪਸੰਦ ਹੈ ਤਾਂ ਮੂੰਗੀ ਅਤੇ ਦਲੀ ਹੋਈ ਮਸਰੀ ਦੋਨੇ ਬਸ। ਮੋਠਾਂ ਮੁੱਠਾਂ ਮੈਨੂੰ ਘੱਟ ਹੀ ਪਸੰਦ ਹੈ, ਇਸ ਕਰਕੇ ਮੈਂ ਇਹ ਬਣਾ ਕੇ ਖਾਊਂਗੀ। ਗਿੰਮੂ, ਮੈਂ ਰੋਟੀ ਬਣਾ ਕੇ ਦੇਣੀ ਪੁੱਤ। ਹੁਣ ਮੈਂ ਇਹ ਤੜਕ ਲੈਣੀ, ਇੱਕ ਪਾਸੇ ਮੈਂ ਆਟਾ ਗੁੰਨ ਲੈਣਾ, ਇੱਕ ਪਾਸੇ ਉਹ ਤੜਕ ਲੈਣਾ। ਲਓ ਜੀ, ਮਿਰਚਾਂ ਮੈਂ ਲਈਆਂ ਤੜਕ, ਆਪਣੇ ਖਾਣ ਜੋਗੀਆਂ ਹੋ ਗਈਆਂ, ਠੀਕ ਹੈ। ਤੇ ਰੋਟੀਆਂ ਦੋ ਰੋਟੀ, ਇੱਕ ਜਿੰਮੇ ਦੀ, ਤਿੰਨ ਰੋਟੀਆਂ ਖਾਣੀਆਂ ਸੀ ਦੋਨਾਂ ਜਣਿਆਂ ਨੇ। ਜਿੰਮਾ ਨਾ ਮਿੰਟ 'ਚ ਦੀ ਸੌਂ ਜਾਂਦਾ, ਹੁਣ ਉਹ ਸੁੱਤਾ ਪਿਆ ਦੇਖੋ ਨੀਚੇ। ਮਿੰਟ 'ਚ ਵਿੱਚ ਸੌਂ ਜਾਂਦਾ ਤੇ ਮਿੰਟ ਵਿੱਚ ਹੀ ਇਹ ਉੱਠ ਖੜਦਾ। ਹੁਣ ਇਹਨੇ ਆਰਾਮ ਨਾਲ ਭੂਕ ਸੁੱਤੀ ਪਈ ਆ।
ਕੀਤੇ ਬੇਟਾ, ਕਿਵੇਂ ਵਿੱਚ ਇੱਕ ਇੱਧਰ ਘੁੰਮੀ ਕਾਂ ਚੱਲੀਏ। ਚਲ ਚਲ ਗਿਆ, ਆਜੋ, ਚੱਲ ਆ ਜਾ। ਇਹ ਖੀਰ ਖਾਣੀ ਹੈ? ਖੀਰ ਆ, ਖੀਰ ਖਾਈ। ਨੀਂਦ ਆਉਂਦੀ ਹੈ? ਸੌਂ ਜਾ। ਖੀਰ ਨਾਲ ਰੱਜ ਲਿਆ। ਹੂੰ ਖੀਰ ਖਾ ਲਈ। ਘੁੰਮੀ ਕਾਂ ਚੱਲ ਗਏ, ਚੱਲ ਗਏ। ਬਿਸਕੁਟ ਖਾਣੇ? ਬਿਸਕੁਟ ਹੈਂ? ਲੜ ਪਿਆ। ਚੱਕ ਲੈ, ਚੱਕ ਲੈ ਜਿੰਮ ਬੋਤਲ। ਕੌਣ? ਚਲਾ ਭੱਜ ਕੇ ਆ ਜਾ, ਆ ਜਾ ਅੰਦਰ। ਚੱਕ ਲੋ, ਚੱਕ ਲੋ। ਕੀ ਚੱਕਣਾ? ਬੋਤਲ ਕਿੱਥੇ ਤੇਰੀ? ਕਿੱਥੇ ਬੋਤਲ? ਚੱਕ ਲਾ। ਇਹ ਬੋਤਲ ਭਾਲਦਾ ਜੀ। ਚੱਕ ਲੋ, ਚੱਕ ਲੋ ਬੋਤਲ। ਆ ਜਾ, ਆ ਜਾ, ਆ ਜਾ, ਆ ਜਾ। ਬਿਸਕੁਟ ਦਿੰਦੀ ਆ ਜਾ। ਬੋਤਲ ਕੱਕ ਲੈ। ਬੋਤਲ ਕਿੱਥੇ? ਬੋਤਲ ਕਹਿੰਦੀ ਵਿੱਚ ਕਹਿੰਦੀ ਬੋਤਲ, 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 ਗੰਦੂ ਦੀ ਬੋਤਲ, ਗੰਦੂ, ਗੰਦੂ, ਗੰਦੂ ਬੋਤਲ, ਬੋਤਲ।